Diljit Dosanjh ਵੀ ਬਹਿ ਗਿਆ ਮੋਦੀ ਦੇ ਪੈਰਾਂ 'ਚ।
ਹੂੰ।
ਅਰੇ ਸਰ, ਮੈਂ ਕਹਿੰਦਾ ਕਿ ਦਲਜੀਤ ਗਲਤ ਨਹੀਂ, ਗਲਤ ਅਸੀਂ ਤੁਸੀਂ ਆ।
ਬਿਲਕੁਲ।
ਅਸੀਂ ਨਾ ਲੋਕ, ਮੈਂ ਆਹੀ ਕਹਿੰਦਾ ਸਰ, ਤੂੰ ਪੰਜਾਬੀਆਂ 'ਚ ਇੱਕ ਨਾ, ਮਾਫ ਕਰਨਾ, ਇਹ ਤੁਹਾਡਾ ਵਿਸ਼ਾ ਨਹੀਂ ਹੈ ਜਿਹੜਾ ਲਾਈਨ ਅਪ ਕੀਤਾ, ਪਰ ਇਹ ਮੇਰਾ ਆਪਣਾ ਵਿਸ਼ਾ ਹੈ।
ਹੂੰ। ਜੀ।
ਸਰ, ਪੰਜਾਬ ਦੀ ਹੀ ਨਹੀਂ, ਇਹ ਇੰਡੀਆ ਦੀ ਸਮੱਸਿਆ ਬਣ ਗਈ। ਅਸੀਂ ਸ਼ਖਸੀ ਪੂਜਾ ਕਰਦੇ ਹਾਂ ਸਰ।
ਹੂੰ।
ਅਸੀਂ ਇੱਕ ਸ਼ਖਸ ਨੂੰ ਇਦਾਂ ਬਣਾ ਦਿੰਦੇ ਹਾਂ ਕਿ ਜਿੱਦਾਂ ਉਹ ਮਤਲਬ ਕਿ ਬਈ ਸਾਡੀ ਰਿਮੋਟ ਤੇ ਚੱਲਣ ਵਾਲਾ ਇਹ ਦੇਵ ਪੁਰਸ਼ ਹੈ, ਇਹਦੇ 'ਚ ਕੋਈ ਗੁਣ ਔਗਣ ਹੋ ਹੀ ਨਹੀਂ ਸਕਦਾ।
ਹੂੰ।
ਮਤਲਬ ਕਿ ਯਾਰ ਤਮਾਮ ਇਹ ਚੀਜ਼ਾਂ ਜਿਹੜੀਆਂ ਨਾ ਅਸੀਂ ਦੇਖਣੀਆਂ ਸਟਾਰਟ ਕਰ ਦਿੰਦੇ ਹਾਂ।
ਜੀ।
ਸਰ, ਉਹ ਬੰਦਾ ਆਰਟਿਸਟ ਹੈ, ਇੰਡੀਆ 'ਚ ਉਹਨੇ ਕੰਮ ਕਾਰ ਕਰਨਾ, ਪੈਸਾ ਕਮਾ ਰਿਹਾ, ਆਪਣੀ ਸਫਲਤਾ ਨੂੰ ਇੰਜੋਏ ਕਰ ਰਿਹਾ।
ਹੂੰ।
ਜਿਹੜੀ ਚੀਜ਼ ਸਿੱਖਣ ਵਾਲੀ ਤੁਸੀਂ ਉਹ ਸਿੱਖਦੇ ਨਹੀਂ।
ਉਹ ਸਿੱਖਦੇ ਨਹੀਂ, ਬਿਲਕੁਲ।
ਦੇਖੋ, ਜੇ ਉਹ ਪੰਜਾਬ ਵਾਲਾ ਮਸਲਾ ਕੱਢਦਾ ਤੇ ਉਧਰਲੇ ਕੱਟੜ ਹੈ ਜਿਹੜੇ, ਉਹ ਉਹਨੂੰ ਖਾਲਿਸਤਾਨੀ ਵਾਲਾ ਚਸ਼ਮਾ ਲਾ ਕੇ ਦੇਖਦੇ ਕਿ ਖਾਲਿਸਤਾਨੀ ਆ।
ਹੂੰ। ਜੀ।
ਜੇ ਹੁਣ ਉਧਰ ਚਲਾ ਗਿਆ, ਹੁਣ ਇਹਨਾਂ ਨੇ ਕਹਿਣਾ ਇਹ ਇਹਦੇ ਥੱਲੇ ਖਾਕੀ ਕੱਛਾ ਪਾਇਆ।
ਹੂੰ।
ਠੀਕ ਹੈ ਜੀ, ਸਰਟੀਫਿਕੇਟਾਂ ਦੇ ਤੇ ਝੋਲੇ ਭਰੇ ਆ। ਪਹਿਲਾਂ ਹੀ ਨਾ ਮੈਂ ਉਦੋਂ ਵੀ ਕਿਹਾ ਸੀ, ਮੈਂ ਕਿਹਾ ਯਾਰ ਕੀ ਦਿਲਜੀਤ ਆਪਦਾ ਕੰਮ ਕਰ ਰਿਹਾ ਹਰੇਕ ਵੱਡੀ ਛੋਟੀ ਗੱਲ ਨੂੰ ਦਲਜੀਤ ਦਲਜੀਤ, ਯਾਰ ਉਹ ਆਰਟਿਸਟ ਹੈ, ਉਹਨੂੰ ਆਪਦਾ ਕੰਮ ਕਰਨ ਦਿਓ।
ਜੀ। ਬਾਕੀ ਇਹ ਵੀ ਸਫ਼ਰ ਦੇ ਵਿੱਚ ਮੇਲੇ ਆ ਜੀ, ਬੰਦੇ ਮਿਲਦੇ ਨੇ।
ਤੁਸੀਂ ਪਸੰਦ ਕਰਦੇ ਹੋ ਨਹੀਂ ਸਰ, ਮੈਂ ਪਲੀਜ਼ ਇੱਕ ਮੇਰੀ ਗੱਲ ਕੰਪਲੀਟ ਹੋ ਲੈਣ ਦਿਓ, Let me complete that.
ਜੀ, ਜੀ। ਹੂੰ, ਹੂੰ, ਹੂੰ। ਜੀ, ਜੀ, ਜੀ।
ਕਿ ਦੇਖੋ ਗੱਲ ਇਹ ਆ ਕਿ ਜਿਹੜਾ ਆਰਟਿਸਟ ਬੰਦਾ ਹੈ ਉਹ ਕਿਤੇ ਜਾਵੇ ਕਿਤੇ ਆਵੇ, ਆਪਾਂ ਰੋਕ ਸਕਦੇ ਹਾਂ?
ਹੂੰ।
ਸਾਨੂੰ ਤਾਂ ਮਾਣ ਇਹ ਗੱਲ ਦਾ ਹੋਣਾ ਚਾਹੀਦਾ ਕਿ ਸਾਡਾ ਇੱਕ ਯਾਰ ਇਸ਼ਕ ਦੇ ਊੜੇ ਆੜੇ ਵਾਲਾ ਉਹ ਚੋਬਰ ਜਿਹਾ ਹੁੰਦਾ ਸੀ ਜਿਹੜਾ ਅੱਜ ਜਾ ਕੇ ਭਾਰਤ ਦੇ ਪ੍ਰਧਾਨ ਮੰਤਰੀ ਤੋਂ ਮੇਜ਼ ਦੀ ਥਾਪ ਦਵਾ ਰਿਹਾ।
ਹੂੰ।
ਗੱਲ ਤਾਂ ਮੰਨਣ ਵਾਲੀ ਹੈ ਸਰ।
ਕਿਆ ਬਾਤ! ਹੂੰ, ਪੋਜ਼ੀਟਿਵ ਵਾਲੀ ਚੀਜ਼ ਨੂੰ ਵੇਖਣ ਦੀ ਹੈ।
ਮੈਂ ਤਾਂ ਇਸ ਚੀਜ਼ ਨੂੰ ਇਹ ਵੇਖਾਂਗਾ ਕਿ ਇੱਕ 140-45 ਕਰੋੜ ਦੀ ਜਨਤਾ ਦੀ ਨੁਮਾਇੰਦਗੀ ਕਰਨ ਵਾਲਾ ਥਾਪ ਦੇ ਰਿਹਾ ਮੇਜ਼ ਤੇ, ਤੇ ਉਹ ਮੁੰਡਾ ਜਿਹੜਾ ਇਸ਼ਕ ਦਾ ਊੜਾ ਆੜਾ ਲੈ ਕੇ ਆਇਆ ਸੀਗਾ, ਲੰਮਾ ਜਿਹਾ ਹੁੰਦਾ ਸੀਗਾ।
ਹੂੰ। ਜੀ, ਜੀ, ਜੀ। ਬਿਲਕੁਲ।
ਸੋ ਨਜ਼ਰੀਆ ਹੈ ਸਾਹਿਬ, ਤੁਹਾਡੇ ਹਿਸਾਬ ਨਾਲ ਨਹੀਂ ਕਿਸੇ ਨੇ ਚੱਲਣਾ। ਜਿਹੜੀ ਚੀਜ਼ ਵੇਖਣ ਵਾਲੀ ਹੈ ਦਲਜੀਤ ਦੀ, ਮੈਂ ਤੇ ਉਹ ਚੀਜ਼ ਦੇਖਦਾ, ਤੁਸੀਂ ਨਹੀਂ ਦੇਖਦੇ।
ਹੂੰ, ਬਿਲਕੁਲ।
ਦਲਜੀਤ ਦੀ ਚੀਜ਼ ਕੀ ਦੇਖਣ ਵਾਲੀ ਸਰ?
ਹੂੰ।
ਮੈਨੀਫੈਸਟ ਨੋਟ ਕਰੋ ਉਸ ਬੰਦੇ ਨੇ ਕੀ ਕਿਹਾ।
ਜੀ।
ਉਸਨੇ ਕਿਹਾ ਕਿ ਮੈਂ ਪ੍ਰੋਫੈਸਰ ਮੋਹਨ ਸਿੰਘ ਮੇਲਾ ਦੇਖ ਕੇ ਹੀ ਸੁਪਨਾ ਲੈ ਲਿਆ ਸੀ ਕਿ ਕੋਚੈਲਾ ਜਾਣਾ ਹੈ। ਸਰ, ਆਹ ਚੀਜ਼ ਦੇਖੋ ਕਿ ਉਸ ਬੰਦੇ ਨੇ ਉਸ ਸੁਪਨੇ ਨੂੰ ਲਿਆ, ਉਸ ਬੰਦੇ ਨੇ ਉਸ ਸੁਪਨੇ ਨੂੰ ਵਿਜ਼ੂਅਲਾਈਜ਼ ਕੀਤਾ, ਉਸ ਬੰਦੇ ਨੇ ਮਿਹਨਤ ਕੀਤੀ, ਉਸ ਬੰਦੇ ਦਾ ਸਾਥ ਕਾਇਨਾਤ ਨੇ ਦਿੱਤਾ।
ਵਾਹ! ਕਿਆ ਬਾਤ! ਹੂੰ। ਜੀ।
ਇਹਦਾ ਮਤਲਬ ਕਿ ਤੁਸੀਂ ਵੀ ਦਲਜੀਤ ਬਣ ਸਕਦੇ ਹੋ। ਸਿੱਖਣ ਵਾਲੀ ਗੱਲ ਹੈ
ਬਣ ਸਕਦੇ, ਬਿਲਕੁਲ, ਬਿਲਕੁਲ। ਵਿਜ਼ੂਅਲਾਈਜੇਸ਼ਨ ਜਿਹੜੀ ਹੈ ਨਾ, ਕਹਿੰਦੇ ਬੜੀ ਵੱਡੀ ਚੀਜ਼ ਹੈ।
ਸਰ। ਮੈਂ ਜਿਹੜੀ ਆਹੀ ਤੇ ਸਾਡੇ 'ਚ ਹੈਗੀ ਆ ਨਾ ਕਿ ਅਸੀਂ ਬਸ ਇੱਧਰ ਉੱਧਰ ਸਰਟੀਫਿਕੇਟ ਵੰਡਣੇ ਆ।
ਹੂੰ। ਜੀ।
ਹੁਣ ਜਿੱਦਾਂ ਕੋਈ ਸਾਨੂੰ ਕਾਮਰੇਡ ਕਹਿ ਦਿੰਦਾ, ਕੋਈ ਖਾਲਿਸਤਾਨੀ ਕਹਿ ਦਿੰਦਾ, ਕੋਈ ਪਾਕਿਸਤਾਨੀ ਕਹਿ ਦਿੰਦਾ, ਤਾਂ ਕਹਿਣ ਦਾ ਮਤਲਬ ਕਿ ਯਾਰ ਠੀਕ ਹੈ, ਹੁਣ ਤਾਂ ਹਰੇਕ ਚ ਹੁੰਦੀਆਂ, ਮੇਰੇ 'ਚ 36 ਹੋਣਗੀਆਂ।
ਜੀ।
ਤੁਸੀਂ ਕੁਆਲਿਟੀ ਦੇਖੋ, ਆਪਾਂ ਸਿੱਖ ਕੀ ਸਕਦੇ ਹਾਂ।
ਬਿਲਕੁਲ।
ਤਾਂ ਮੈਨੂੰ ਤੇ ਲੱਗਦਾ ਕਿ ਯਾਰ ਜਿਹੜਾ ਚੁਣਿਆ ਹੋਇਆ ਭਾਰਤ ਦਾ ਪ੍ਰਧਾਨ ਮੰਤਰੀ ਆ, ਜੇ ਇੱਕ ਆਰਟਿਸਟ ਉਹਦੇ ਬਰਾਬਰ ਬਹਿ ਕੇ ਉਹਦੇ ਤੋਂ ਮੇਜ਼ ਦੀ ਥਾਪ ਲੈ ਲੈਂਦਾ, ਇਹ ਵੀ ਗੱਲ ਵਧੀਆ ਯਾਰ, ਇਹ ਵੀ ਜੇ ਉਹ ਪੰਜਾਬ ਦੀ ਗੱਲ ਕਰਦਾ, ਇਹ ਵੀ ਵਧੀਆ।
ਹੂੰ। ਜੀ। ਮਾਣ ਵਾਲੀ ਗੱਲ ਹੈ, ਬਿਲਕੁਲ। ਹੂੰ।
ਜੇ ਉਹ ਇੱਕ ਦਸਤਾਰਧਾਰੀ ਆਰਟਿਸਟ ਵਜੋਂ ਦੁਨੀਆ 'ਚ ਵਿਚਰ ਰਿਹਾ, ਇਹ ਵੀ ਵਧੀਆ ਗੱਲ ਹੈ।
ਜੀ।
ਜੇ ਉਹ ਪੰਜਾਬ ਨੂੰ ਪੰਜਾਬ ਲਿਖ ਕੇ ਇੱਕ ਨਵੀਂ ਬਹਿਸ ਦੀ ਦਿਸ਼ਾ ਤੈਅ ਕਰਦਾ, ਉਹ ਵੀ ਗੁੱਡ ਹੈ ਯਾਰ।
ਹੂੰ। ਹੂੰ।
ਮਤਲਬ ਕਿ ਸਾਡੇ 'ਚ ਇਹ ਚੀਜ਼ ਨਾ ਥੋੜ੍ਹੀ ਹੋਣੀ ਚਾਹੀਦੀ ਆ ਕਿ ਆਰਟਿਸਟ ਨੂੰ ਆਰਟਿਸਟ ਦੀ ਨਜ਼ਰ ਨਾਲ ਦੇਖੋ।
ਜੀ ਜੀ। ਆਰਟਿਸਟ ਦੇ ਤੌਰ 'ਤੇ ਦੇਖੋ, ਬਿਲਕੁਲ।
ਉਹ ਮੰਦਰ 'ਚ ਵੀ ਗਿਆ, ਠੀਕ ਹੈ ਨਾ ਜੀ?
ਹੂੰ। ਜੀ।
ਉਹ ਪੰਜਾਬੀ ਆ ਗਏ ਉਹ ਇਹ ਕਹਿੰਦਾ, ਠੀਕ ਹੈ ਨਾ ਜੀ?
ਤਿੱਬਤ ਵਾਲੇ ਪਾਸੇ ਵੀ ਫਿਰਦਾ, ਬਿਲਕੁਲ।
ਹਾਂ ਜੀ, ਉਹ ਮਤਲਬ ਕਸ਼ਮੀਰ 'ਚ ਵੀ ਜਾਂਦਾ, ਸਭ ਕੁਛ ਹੈ ਸਰ।
ਹੂੰ।
ਉਹ ਆਪਦੀ ਸਫਲਤਾ ਨੂੰ ਇੰਜੋਏ ਕਰ ਰਿਹਾ, ਤਾਂ ਮੇਰੇ ਖਿਆਲ ਦੇ ਨਾਲ ਉਹਨੂੰ ਕਰਨ ਦਿਓ ਜੀ, ਕਰਨ ਦਿਓ ਜੀ।
ਜੀ ਜੀ। ਬਿਲਕੁਲ, ਜਿੰਨਾ ਜਿੰਨਾ ਕੁ ਕੰਮ ਕਰਦਾ ਤੇ ਓਨੇ ਨਜ਼ਾਰੇ ਲੈਂਦਾ, ਉਹ ਬਾਹਲੀ ਫਿਕਰ ਕਰਦਾ ਨਹੀਂ।
ਹਾਂਜੀ ਹਾਂਜੀ, ਕਰਨ।
ਅੱਜ ਵੀ ਉਹ ਕਹਿ ਰਿਹਾ ਸੀ ਕਿ ਮੈਨੂੰ ਬਾਹਲਾ ਫਰਕ ਨਹੀਂ ਪੈਂਦਾ, ਮੈਨੂੰ ਖੌਫ ਹੀ ਨਹੀਂ ਹੈ ਇਸ ਚੀਜ਼ ਦਾ ਨਾ।
ਚਲੋ ਉਹ ਤਾਂ ਚਲੋ ਠੀਕ ਹੈ, ਉਹਨਾਂ ਦੇਖਣਾ।
ਤੇ ਵਧੀਆ ਪੋਜ਼ੀਟਿਵ ਗੱਲ ਹੈ ਇਹ ਦੇਖਣ ਵਾਲੀ ਜੀ।
ਹਾਂਜੀ ਹਾਂਜੀ, ਮੈਂ ਤਾਂ ਜਿਹੜੀ ਚੀਜ਼ ਨੋਟ ਕੀਤੀ ਹੈ ਸਰ, ਉਹਦੇ ਇੱਕ ਡਾਇਲੋਗ 'ਚੋਂ ਮੈਂ ਉਹਦਾ ਦੇਖਿਆ ਕਿ ਉਹ ਬੰਦੇ ਨੇ ਕਿੱਦਾਂ ਆਪਣੀਆਂ ਚੀਜ਼ਾਂ ਨੂੰ ਮੈਨੀਫੈਸਟ ਕੀਤਾ, ਕਿੱਦਾਂ ਆਪਣੀ ਜ਼ਿੰਦਗੀ 'ਚ ਚੀਜ਼ਾਂ ਜਿਹੜੀਆਂ ਵਿਜ਼ੂਅਲਾਈਜ਼ ਕੀਤੀਆਂ ਤੇ ਕਿੱਦਾਂ ਉਹਨੂੰ ਮਿਲੀਆਂ ਨੇ ਤੇ ਕਿੱਦਾਂ ਉਹ ਇੰਜੋਏ ਕਰ ਰਿਹਾ।
ਹੂੰ। ਜੀ।
ਬਸ that's it. ਮੈਂ ਨਾ ਕਿਸੇ ਦਾ ਫੈਨ ਆ, ਨਾ ਕਦੇ ਆਪਾਂ ਨੇ ਫੋਲੋਅਰ ਬਣੇ ਆ ਕਿਸੇ ਦੇ ਸਰ।
ਬਿਲਕੁਲ। ਹੂੰ। ਜੀ ਜੀ ਜੀ।
ਠੀਕ ਹੈ, ਕਲਾ ਦੇ ਕਦਰਦਾਨ ਆ। ਚੰਗਾ ਗੀਤ ਗਾ ਦਿੰਦਾ ਤੇ ਮੈਂ ਆਵਾਂਗਾ ਕੁੱਜੇ ਦੀ ਸਵਾਹ ਬਣ ਕੇ, ਆਪਾਂ ਨੂੰ ਬਹੁਤ ਅੱਛਾ ਲੱਗਦਾ ਸਰ।
ਹੂੰ। ਬਿਲਕੁਲ ਬਿਲਕੁਲ।
ਤੇ ਮੈਂ ਫਿਰਦਾ ਫਲਾਈ ਕਰਦਾ ਫਲਾਈ ਕਰਦਾ, ਉਹ ਬੱਚਿਆਂ ਵਾਸਤੇ, ਅੱਜ ਦੀ ਪੀੜ੍ਹੀ ਵਾਸਤੇ ਸੁਣੀ ਜਾਣ ਜੀ, ਸਾਨੂੰ ਕੀ ਆ।
ਹੂੰ। ਬਿਲਕੁਲ ਬਿਲਕੁਲ, ਸਭ ਦੇ ਟੇਸਟ ਦੀ ਚੀਜ਼ ਆ ਉਹਦੇ ਕੋਲ ਵੀ।
ਸਹੀ ਹੈ ਜੀ।
ਖੈਰ ਮਿੰਟੂ ਜੀ, ਅੱਗੇ ਨੂੰ ਆਪਾਂ ਚੱਲਦੇ ਹਾਂ। ਅੱਜ ਜਸਤਾਰ ਸਿੰਘ ਜੀ ਕਾਫੀ ਦਿਨਾਂ ਬਾਅਦ ਜੁੜੇ ਨੇ ਜੀ, ਬਹੁਤ ਬਹੁਤ ਸ਼ੁਕਰੀਆ ਤੁਹਾਡਾ।
ਜਗਤਾਰ ਸਿੰਘ ਹੈ ਜੀ ਉਹਨਾਂ ਦਾ ਨਾਮ ਸਰ।
ਜੀ ਜੀ, ਜਗਤਾਰ ਸਿੰਘ ਜੀ, ਬਹੁਤ ਬਹੁਤ ਸਵਾਗਤ ਹੈ ਜੀ। ਬਾਕੀ ਦੋਸਤਾਂ ਦਾ ਵੀ ਬਹੁਤ ਸਵਾਗਤ ਹੈ।